ਅੱਜ ਦੀ ਵੀਡੀਓ ਵਿੱਚ ਦੱਸਦੇ ਹਾਂ ਕਿ ਸ਼ੀਨਾ ਕੌਰ ਮੇਕਓਵਰ ਅਕੈਡਮੀ ਦੀਆਂ ਕਮੀਆਂ ਕੀ ਹਨ। ਸ਼ੀਨਾ ਕੌਰ ਮੇਕਓਵਰ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਡਿਊਰੇਸ਼ਨ ਸਿਰਫ 28 ਦਿਨ ਦੀ ਹੁੰਦੀ ਹੈ। ਜਦੋਂ ਸਟੂਡੈਂਟ ਸਭ ਕੁਝ ਸਮਝਣ ਲੱਗਦੇ ਹਨ, ਉਦੋਂ ਨੂੰ ਕੋਰਸ ਖਤਮ ਹੋ ਜਾਂਦਾ ਹੈ। ਜੇ ਤੁਸੀਂ ਫਰੈਸ਼ਰ ਹੋ ਅਤੇ ਸ਼ੀਨਾ ਕੌਰ ਮੇਕਓਵਰ ਅਕੈਡਮੀ ਤੋਂ ਕੋਰਸ ਕਰਦੇ ਹੋ, ਤਾਂ ਇਹ ਤੁਹਾਡੇ ਲਈ ਟਾਈਮ ਅਤੇ ਪੈਸਿਆਂ ਦਾ ਵੇਸਟ ਸਾਬਿਤ ਹੁੰਦੇ ਹਨ। ਸ਼ੀਨਾ ਕੌਰ ਮੇਕਓਵਰ ਅਕੈਡਮੀ ਵਿੱਚ ਸਟੂਡੈਂਟਸ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇਸ ਅਕੈਡਮੀ ਦੇ ਇੱਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਹੋਣ ਕਾਰਨ ਟ੍ਰੇਨਰਸ ਦਾ ਸਾਰਾ ਧਿਆਨ ਸਾਰੇ ਸਟੂਡੈਂਟਸ ਤੇ ਨਹੀਂ ਹੋ ਪਾਉਂਦਾ। ਸ਼ੀਨਾ ਕੌਰ ਮੇਕਓਵਰ ਅਕੈਡਮੀ ਦੀ ਸਿਰਫ ਇੱਕ ਬ੍ਰਾਂਚ ਹੈ, ਜੋ ਕਿ ਦਿੱਲੀ ਵਿੱਚ ਹੈ, ਤਾਂ ਕਰਕੇ ਸਟੂਡੈਂਟਸ ਨੂੰ ਇਸ ਅਕੈਡਮੀ ਤੋਂ ਕੋਰਸ ਕਰਨ ਲਈ ਦਿੱਲੀ ਆਉਣਾ ਪੈਂਦਾ ਹੈ। ਜੇ ਤੁਸੀਂ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਤੋਂ ਕੋਰਸ ਕਰਨਾ ਚਾਹੁੰਦੇ ਹੋ, ਤਾਂ ਹੁਣ ਤੁਹਾਨੂੰ ਇੰਡੀਆ ਦੀਆਂ ਟੌਪ 3 ਮੇਕਅਪ ਅਕੈਡਮੀਜ਼ ਬਾਰੇ ਦੱਸਦੇ ਹਾਂ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਨੋਇਡਾ ਅਤੇ ਦਿੱਲੀ ਬ੍ਰਾਂਚ। ਇਸ ਅਕੈਡਮੀ ਨੂੰ ਆਪਣੀ 100% ਜੌਬ ਪਲੇਸਮੈਂਟ ਅਤੇ ਬੈਸਟ ਟ੍ਰੇਨਿੰਗ ਕੁਆਲਿਟੀ ਕਰਕੇ ਲਗਾਤਾਰ 6 ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਭਾਰਤ ਵਿੱਚ ਦੂਜੇ ਨੰਬਰ ਤੇ ਆਉਂਦੀ ਹੈ ਫੈਟਮੂ ਪ੍ਰੋ ਮੇਕਅਪ ਅਕੈਡਮੀ ਮੁੰਬਈ ਬ੍ਰਾਂਚ ਅਤੇ ਭਾਰਤ ਵਿੱਚ ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ। ਆਪਣੇ ਕਰੀਅਰ ਬਾਰੇ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੋਲੋ ਕਰੋ।